ਆਪ ਜੀ ਸੰਗਤ ਦੇ ਵਿੱਚ ਪਹੁੰਚੇ ਹੋਏ ਹੋ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਅੱਸੂ ਦੇ ਮਹੀਨੇ ਦੀ ਸੰਗਰਾਂਦ ਹੈ। ਅੱਜ ਅਸੀਂ ਜੁੜੇ ਹੋਏ ਹਾਂ ਜਿੱਥੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਾਣੀ ਤੋਂ ਅਸੀਂ ਲਾਭ ਲੈਣਾ ਹੈ, ਜੋ ਅੱਜ ਦੇ ਮਹੀਨੇ ਦੇ ਵਿੱਚ ਜੋ ਉਹਨਾਂ ਨੇ ਉਪਦੇਸ਼ ਦਿੱਤਾ ਹੈ। ਉਸ ਤੋਂ ਇਲਾਵਾ ਅੱਜ ਅਸੀਂ ਸਤਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਕੇ ਜੋ ਲਾਭ ਲੈਣਾ ਹੈ, ਉਹਦੇ ਬਾਰੇ ਵਿਚਾਰ ਕਰਾਂਗੇ। ਅਸੀਂ ਸਾਡੇ ਵਿੱਚ ਸ਼ਰਧਾ ਬਹੁਤ ਹੈ, ਸੋਹਣੇ ਗੁਰਦੁਆਰਾ ਸਾਹਿਬ ਬਣਾਉਂਦੇ ਹਾਂ, ਬਣਾਉਣੇ ਚਾਹੀਦੇ ਹਨ। ਇਹ ਗੁਰੂ ਦੀਆਂ ਜਿਹੜੀਆਂ ਨੇ ਨਿਸ਼ਾਨੀਆਂ ਨੇ, ਇਹ ਧਰਮਸ਼ਾਲਾ ਹੈ, ਸੁੰਦਰ ਹੋਣੇ ਚਾਹੀਦੇ ਨੇ। ਨਾਲ ਸੁੰਦਰ ਵਧੀਆ ਲੰਗਰ ਵੀ ਅਸੀਂ ਤਿਆਰ ਕਰਦੇ ਹਾਂ, ਉਹ ਵੀ ਹੋਣੇ ਚਾਹੀਦੇ ਨੇ, ਕਿਉਂਕਿ ਸੰਗਤਾਂ ਦੀ ਅਥਾਹ ਸੇਵਾ, ਉੱਦਮ ਅਤੇ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਜਿਵੇਂ ਕੋਈ ਗੁਰਪੁਰਬ ਹੋਵੇ, ਸੰਗਰਾਂਦ ਹੋਵੇ, ਕੋਈ ਦਿਨ ਹੋਵੇ ਅਤੇ ਸੰਗਤਾਂ ਜੁੜਦੀਆਂ ਨੇ, ਆਪਸ ਵਿੱਚ ਭਾਈਚਾਰਾ ਅਤੇ ਪਿਆਰ ਪ੍ਰੇਮ ਵੱਧਦਾ ਹੈ। ਜਿਹਦੇ ਵਿੱਚ ਸਤਿਗੁਰੂ ਅੱਜ ਅਸੀਂ ਵਿਚਾਰ ਕਰਾਂਗੇ ਜਿਹੜੀਆਂ ਗੁਰੂ ਸਾਹਿਬ ਜੀ ਨੇ ਸਾਨੂੰ ਬਾਣੀ ਦੇ ਵਿੱਚ, ਖਾਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਵਿੱਚ ਆ ਕੇ ਤੇ ਕਾਫੀ ਸਮਾਂ ਉਹ ਸੋਚਦੇ ਰਹਿੰਦੇ ਹੁੰਦੇ ਸਨ ਅਤੇ ਚੁੱਪ ਰਹਿੰਦੇ ਸੀ ਕਾਫੀ ਸਮਾਂ, ਅਤੇ ਉਹਨਾਂ ਨੇ ਸੋਚਣਾ ਕਿ ਇਹ ਸੰਸ ਜਗਤ ਜਲੰਦਾ ਰੱਖਦਾ ਆਪਣੇ, ਕਿਵੇਂ ਇਹਨਾਂ ਨੂੰ ਬਚਾਇਆ ਜਾਏ ਜਿਹੜਾ ਸੰਸਾਰ ਤਪ ਰਿਹਾ ਹੈ, ਆਪੋ 'ਚ ਖਹਿ ਖਹਿ ਕੇ ਧਰਮੀ ਬੰਦੇ ਜਿਹੜੇ ਇੱਕ ਦੂਜੇ ਦਾ ਨੁਕਸਾਨ ਕਰ ਰਹੇ ਅਤੇ ਮਰ ਰਹੇ ਨੇ। ਮਾਤਾ ਪਿਤਾ ਨੇ ਸਮਝਿਆ ਕਿ ਇਸ ਨੂੰ ਕੋਈ ਰੋਗ ਹੈ, ਵੈਦ ਲਿਆਂਦਾ, ਪਰ ਗੁਰੂ ਸਾਹਿਬ ਦੀ ਸੁਰਤੀ ਤੇ ਉਹ ਸਾਰੇ ਸੰਸਾਰ ਨੂੰ ਦੇ ਵਿੱਚ ਠੰਡ ਵਰਤਾਉਣ ਵਾਸਤੇ ਲੱਗੀ ਹੋਈ ਸੀ। ਤੇ ਜਦੋਂ ਵੇਈ ਨਦੀ ਦੇ ਵਿੱਚ ਇਸ਼ਨਾਨ ਦੀ ਗੱਲ ਆਉਂਦੀ ਹੈ, ਉਦੋਂ ਵੀ ਉਹ ਇਤਿਹਾਸ ਕਈ ਤਰ੍ਹਾਂ ਦੇ ਗੱਲਾਂ ਦੱਸਦਾ, ਪਰ ਜਿੰਨੀ ਮੈਨੂੰ ਸਮਝ ਆਈ ਹੈ ਅੱਜ ਦੇ ਵਿਗਿਆਨਿਕ ਢੰਗ ਦੇ ਨਾਲ, ਗੁਰੂ ਸਾਹਿਬ ਜੀ ਨੇ ਟੁੱਬੀ ਲਾ ਕੇ ਪਰਲੇ ਬੰਨੇ ਜੰਗਲ ਇਕਾਂਤ ਦੇ ਵਿੱਚ ਤਿੰਨ ਦਿਨ ਸੋਚਦੇ ਰਹੇ ਕਿ ਇੱਕ ਬੰਨੇ ਬੁੱਢੇ ਮਾਤਾ ਪਿਤਾ, ਇਸ ਗੱਲ ਨੂੰ ਸੁੱਟਣਾ ਨਹੀਂ, ਇਸ ਗੱਲ ਨੂੰ ਚਿੱਥਣਾ, ਬਜ਼ੁਰਗ ਮਾਤਾ ਪਿਤਾ ਦੀ ਸੇਵਾ ਅਤੇ ਛੋਟੇ ਛੋਟੇ ਬੱਚੇ। ਉਦੋਂ ਲਖਮੀ ਚੰਦ ਅਤੇ ਸ੍ਰੀ ਚੰਦ ਦੇ ਬੇਟਿਆਂ ਦਾ ਜਨਮ ਹੋ ਚੁੱਕਾ ਸੀ ਇਹ ਸੁਲਤਾਨਪੁਰ ਲੋਧੀ। ਜਵਾਨ ਪਤਨੀ, ਛੋਟੇ ਬੱਚੇ ਅਤੇ ਬਜ਼ੁਰਗ ਮਾਂ ਪਿਓ, ਇਹਨਾਂ ਇੱਕ ਬੰਨੇ ਇਹ ਸੀ, ਇੱਕ ਬੰਨੇ ਦੁਨੀਆ ਦਾ ਦੁੱਖ ਸੀ। ਗੁਰੂ ਨਾਨਕ ਜੀ ਤੋਲਦੇ ਰਹੇ ਅਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਕੁਰਬਾਨੀ ਤਾਂ ਕਰਨੀ ਪੈਣੀ ਆ। ਉਹ ਫਿਰ ਫੈਸਲਾ ਕਰਕੇ ਆਏ। ਉਹਨਾਂ ਨੇ ਕਿਹਾ ਨਾ ਕੋਈ ਹਿੰਦੂ ਨਾ ਮੁਸਲਮਾਨ, ਤੇ ਦੁਨੀਆ ਨੂੰ ਸੁਧਾਰਨ ਵਾਸਤੇ ਚੱਲ ਗਏ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਮੈਂ ਛੇਤੀ ਨੇੜੇ ਲਿਆਵਾਂ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਤੇ ਦਸਮ ਪਾਤਸ਼ਾਹ ਤੱਕ ਉਹਨਾਂ ਨੇ ਜੋ ਨਿਚੋੜ ਦਿੱਤਾ ਹੈ, ਉਹਦੇ ਵਿੱਚ ਬਹੁਤ ਸੰਖੇਪ ਜੀ ਕੰਮ ਦੱਸੇ ਨੇ। ਤੇ ਕੋਈ ਕਸ਼ਟ ਨਹੀਂ, ਕੋਈ ਵੱਡਾ ਦਾਨ ਪੁੰਨ ਨਹੀਂ, ਕੋਈ ਵੱਡੇ ਜੱਗ ਨਹੀਂ, ਕੋਈ ਵੱਡੇ ਤੀਰਥ ਇਸ਼ਨਾਨ ਨਹੀਂ, ਕੋਈ ਯਾਤਰਾ ਨਹੀਂ, ਕੁਝ ਨਹੀਂ ਕਰਨਾ। ਕੀ ਕਰਨਾ? ਗੁਰੂ ਨਾਨਕ ਦੇਵ ਜੀ ਨੇ ਕਿਹਾ ਘਾਲ ਖਾਏ। ਹਰੇਕ ਮਨੁੱਖ ਜਿਹੜਾ ਵਾ ਉਹ ਧਰਤੀ 'ਤੇ ਭਾਰ ਨਾ ਹੋਵੇ, ਉਹ ਦਸਾਂ ਨਹੁੰਆਂ ਦੀ ਕਿਰਤ ਕਰੇ। ਘਾਲ ਖਾਏ ਕਿਛ ਹੱਥੋਂ ਦੇ ਤੇ ਆਪਣੇ ਪਰਿਵਾਰ ਨੂੰ ਪਾਲੇ। ਹਰੇਕ ਮਨੁੱਖ ਦਸਾਂ ਨਹੁੰਆਂ ਦੀ ਕਿਰਤ ਕਰਕੇ ਜੇ ਆਪਣੇ ਪਰਿਵਾਰ ਦੀ ਪਾਲਣਾ ਕਰੇਗਾ ਤਾਂ ਸੰਸਾਰ ਹੀ ਵੱਖਰਾ ਹੋ ਜਾਵੇਗਾ। ਫਿਰ ਜੇ ਲੋੜਵੰਦਿਆਂ ਦੀ ਸੇਵਾ ਵੀ ਕਰੇ, ਕਿਸੇ ਸਮਾਜ ਦੇ ਵਿੱਚ ਸੇਵਾ ਕਰੇ, ਤੇ ਨਾਨਕ ਰਾਹ ਪਛਾਣੀ ਸੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਦੋ ਚੀਜ਼ਾਂ ਦੱਸੀਆਂ ਨੇ ਕਿ ਸੇਵਾ ਤੇ ਸਿਮਰਨ। ਸਿਮਰਨ ਦਾ ਭਾਵ ਗੁਰਬਾਣੀ ਤੇ ਬਾਣੀ ਤੇ ਸੇਵਾ। ਸਿਮਰਨ ਤੇ ਸੇਵਾ ਇਹ ਦੋ ਵੀ ਚੀਜ਼ਾਂ ਨੇ, ਇਹ ਜ਼ਰੂਰੀ ਕੀਤੀਆਂ, ਕਿਉਂਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਸਾਹਿਬ ਜੀ ਨੂੰ ਜ਼ਿੰਮੇਵਾਰੀ ਸੌਂਪਣੀ ਸੀ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜਿਸ ਦਾ ਹੁਕਮ ਚੱਲਣਾ ਸੰਸਾਰ ਦੇ ਵਿੱਚ, ਤੇ ਉਹ ਪਹਿਲਾਂ ਹੁਕਮ ਮੰਨਣ ਦੀ ਜਾਚ ਸਿੱਖੇ। ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਕਿ ਸਾਡਾ ਹੁਕਮ ਮੰਨਣਾ ਮੰਨਣਾ ਚਾਹੀਦਾ, ਅਸੀਂ ਜਦੋਂ ਬੋਲੀਏ ਤੇ ਸਾਰੇ ਚੁੱਪ ਕਰਕੇ ਤੇ ਹੁਕਮ ਮੰਨਣ। ਤੇ ਉਹ ਗੁਰੂ ਅੰਗਦ ਦੇਵ ਜੀ ਮਹਾਰਾਜ ਸਾਹਿਬ ਜੀ ਨੂੰ ਤੇ ਉਹਨਾਂ ਨੇ ਇਹੋ ਜਿਹੀ ਭੱਠੀ ਵਿੱਚ ਚੰਗੀ ਤਰ੍ਹਾਂ ਉਹਨਾਂ ਦੀ ਘਾਟ ਘੜੀ ਕਿ ਉਹਨਾਂ ਨੂੰ ਹੁਕਮ ਮੰਨਣ ਵਾਸਤੇ ਕਈ ਸੇਵਾਵਾਂ ਦਿੱਤੀਆਂ, ਜਿਹੜੇ ਹੋਰ ਨਾ ਨਿਭਾ ਸਕੇ ਤੇ ਉਹ ਪੂਰੇ ਉਤਰੇ। ਤੇ ਸੇਵਾ ਦੀ ਜਿਹੜੀ ਗੱਲ ਆ ਉਹ ਮੈਂ ਪਹਿਲੇ ਗੁਰੂਆਂ ਦੀ ਸਾਰਿਆਂ ਨੂੰ ਪਤਾ ਹੈ ਕਿ ਅੰਗਦ ਦੇਵ ਜੀ ਨੇ ਵੀ ਸੇਵਾ ਕੀਤੀ, ਤੀਜੇ ਪਾਤਸ਼ਾਹ ਨੇ ਵੀ, ਚੌਥੇ ਨੇ ਵੀ। ਹੁਣ ਮੈਂ ਥੋੜ੍ਹੇ ਜਿਹੇ ਇਤਿਹਾਸ ਤੇ ਗੁਰਬਾਣੀ ਦੇ ਪ੍ਰਮਾਣ ਦਿਆਂਗਾ। ਉਸ ਤੋਂ ਪਹਿਲਾਂ ਵਾਤਾਵਰਨ ਨੂੰ ਜਿਹੜਾ ਸੁਹਾਵਣਾ ਬਣਾਉਣ ਵਾਸਤੇ ਆਓ ਇੱਕ ਸ਼ਬਦ ਪੜ੍ਹੀਏ, ਸਾਰਿਆਂ ਨੇ ਪਿੱਛੇ ਬੋਲਣਾ। ਜਿਹੜੇ ਬੱਚੇ ਆ ਉਹ ਚਲੋ ਛੋਟੇ ਬੱਚੇ ਹੁੰਦੇ ਨੇ, ਇਹਦੇ ਵਿੱਚ ਵੱਸ ਦੀ ਗੱਲ ਨਹੀਂ। ਅਸੀਂ ਜਦੋਂ ਪਰ ਦਰਬਾਰ ਦੇ ਵਿੱਚ ਆਉਂਦੇ ਹਾਂ ਜਾਂ ਕਿਸੇ ਮਹਾਂਪੁਰਸ਼ ਕੋਲ ਜਾਂਦੇ ਹਾਂ, ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਤੇ ਅਸੀਂ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਾਨੂੰ ਸਾਡੇ ਘਰ ਔਲਾਦ ਹੋਵੇ ਤੇ ਉਹ ਤੇਰੇ ਘਰ ਜਾ ਕੇ ਤੇ ਉਹ ਲੇਟੇ ਦੌੜੇ ਤੇ ਖੇਡੇ। ਇਹ ਤੇ ਫਿਰ ਚੱਲਣਾ ਹੀ ਆ, ਜਦੋਂ ਅਸੀਂ ਅਰਦਾਸ ਕਰਕੇ ਮੰਗਿਆ ਵਾ ਤੇ ਚਲੋ ਯਤਨ ਕਰਿਆ ਕਰੋ ਵੀ ਬੱਚਿਆਂ ਨੂੰ ਸੰਭਾਲ ਕੇ ਰੱਖੋ। ਸੋ ਆਓ ਸਾਰੇ ਪਿੱਛੇ ਬੋਲੋ ਪਿਆਰ ਦੇ ਨਾਲ। ਤੇ ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰਦੇ, ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰਦੇ, ਸੇਵਾ ਤੇ ਸਿਮਰਨ ਦੋਵੇਂ, ਬੋਲੋ ਬੰਦੇ। ਬੰਦੇ ਨੂੰ ਤਾਰ ਦੇ, ਬੰਦੇ ਨੂੰ ਤਾਰ ਦੇ, ਬੰਦੇ ਨੂੰ, ਏ ਬੰਦੇ ਨੂੰ ਤਾਰ ਦੇ, ਬੰਦੇ ਨੂੰ ਤਾਰ ਦੇ। ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ, ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਇਹ ਅਸੀਂ ਪੰਕਤੀ ਤੁਕ ਰੱਖੀ ਹੈ। ਤੇ ਹੁਣ ਅਸੀਂ ਗੁਰਬਾਣੀ ਵਿੱਚੋਂ ਸਤਿਗੁਰੂ ਕਹਿੰਦੇ ਨੇ, ਸੇਵਾ ਕਰੇ ਸੋ ਚਾਕਰ ਹੋਏ। ਚਾਕਰ ਦਾ ਭਾਵ ਵੀ ਸੇਵਾ। ਸੇਵਕ ਉਹ ਆ ਜਿਹੜਾ ਸੇਵਾ ਕਰਦਾ, ਜਿਹੜਾ ਸੇਵਾ ਨਹੀਂ ਕਰਦਾ ਉਹ ਚਾਕਰ ਜਾਂ ਸੇਵਾ ਨਹੀਂ। ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਕਿ ਇੱਕ ਮੈਂ ਸਭ ਤੋਂ ਪਹਿਲਾਂ ਇੱਕ ਇਤਿਹਾਸਕ ਗੱਲ ਦੱਸ ਦਵਾਂ। ਦਸਮ ਪਾਤਸ਼ਾਹ ਜੀ ਬੈਠੇ ਨੇ ਆਪਣੀ ਮੌਜ ਦੇ ਵਿੱਚ। ਜਦੋਂ ਦੀਵਾਨ ਦੀ ਸਮਾਪਤੀ ਹੋ ਜਾਂਦੀ ਸੀ ਤੇ ਪੰਡਾਲ ਵਿੱਚ ਬੈਠੇ ਹੁੰਦੇ ਨੇ ਤੇ ਸੰਗਤਾਂ ਸੇਵਾ ਕਰਦੀਆਂ ਨੇ। ਗੁਰੂ ਸਾਹਿਬ ਨੇ ਇੱਕ ਛੋਟੇ ਬੱਚੇ ਨੂੰ ਬੁਲਾਇਆ ਤੇ ਕਹਿਣ ਲੱਗੇ, ਕਾਕਾ ਆ ਮੇਰੇ ਕੋਲ ਤੇ ਮੈਨੂੰ ਪਾਣੀ ਲਿਆ ਕੇ ਦੇ, ਕੋਈ ਬਰਤਨ, ਪਾਣੀ ਦਾ ਗਲਾਸ। ਉਹ ਭਰ ਕੇ ਲਿਆਇਆ। ਉਹਦੇ ਹੱਥਾਂ ਵੱਲ ਵੇਖਿਆ, ਬੜੇ ਕੋਮਲ ਸੀ ਤੇ ਪੁੱਛਣ ਲੱਗੇ ਦਸਮ ਪਾਤਸ਼ਾਹ ਜੀ, ਭਈ ਤੇਰੇ ਹੱਥ ਬੜੇ ਕੋਮਲ ਆ, ਕਦੇ ਕੋਈ ਕੰਮ ਕੀਤਾ ਘਰ ਦੇ ਵਿੱਚ? ਕਹਿਣ ਲੱਗੇ, ਮਹਾਰਾਜ ਮੈਂ ਪਹਿਲੀ ਵਾਰਾਂ ਇਹ ਪਹਿਲੀ ਵਾਰਾਂ ਤੁਹਾਨੂੰ ਪਾਣੀ ਪਿਆ ਰਿਹਾ ਹਾਂ, ਤੁਸੀਂ ਗੁਰੂ ਹੋ ਤਾਂ, ਨਹੀਂ ਤਾਂ ਮੈਂ ਅਜੇ ਤੱਕ ਸੇਵਾ ਕਰਵਾਈ ਆ, ਸੇਵਾ ਨਹੀਂ ਕੀਤੀ। ਗੁਰੂ ਸਾਹਿਬ ਨੇ ਉਹ ਪਾਣੀ ਲਾ ਕੇ ਤੇ ਉੱਥੇ ਡੋਲ੍ਹ ਦਿੱਤਾ, ਪੀਤਾ ਨਹੀਂ। ਕਹਿੰਦੇ ਨੇ ਤੇਰੇ ਜਿਹੜੇ ਹੱਥ ਆ ਉਹ ਮੁਰਦਾ ਨੇ। ਫਿਰ ਸਮੇਂ ਅਨੁਸਾਰ ਅਸੀਂ ਹੋਰ ਵੀ ਵਿਚਾਰ ਕਰਾਂਗੇ ਕਿ ਸੇਵਾ ਦੀ ਕੀ ਭਾਵਨਾ, ਕਿੰਨੀ ਕੁ ਕੀਮਤ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਹੋਵੋ ਚਾਕਰ ਸਾਚੇ ਕੇਰੇ। ਕਹਿੰਦੇ ਨੇ ਪਰਮਾਤਮਾ ਦੇ ਸੇਵਕ ਬਣੋ ਤੇ ਸੇਵਾ ਜੇ ਸੇਵਾ ਕਰੇ ਸੋ ਚਾਕਰ ਹੋਏ। ਇਹ ਹੈ ਗੁਰਬਾਣੀ ਦਾ ਫਰਮਾਨ। ਹੁਣ ਸਤਿਗੁਰੂ ਜੀ ਕਹਿੰਦੇ ਨੇ ਸੇਵਾ ਕੌਣ ਕਰ ਸਕਦਾ? ਜਿਹਦੇ ਵਿੱਚ ਸੰਤੋਖ ਹੋਵੇ। ਦਸਵਾਂ ਨੰਦ ਦੀ ਕਿਰਤ ਵਿੱਚੋਂ ਵੰਡ ਕੇ ਕੌਣ ਖਾ ਸਕਦਾ ਹੈ? ਜਿਹਦੇ ਵਿੱਚ ਸੰਤੋਖ ਹੋਵੇ। ਅਸੀਂ ਗੁਰਬਾਣੀ ਤੋਂ ਬਾਹਰ ਨਹੀਂ ਜਾਵਾਂਗੇ। ਗੁਰਬਾਣੀ ਦੀਆਂ ਪੰਕਤੀਆਂ ਜਿਹੜੀਆਂ ਨੇ, ਤੁਸੀਂ ਹੁਣ ਗੁਰਬਾਣੀ ਪੜ੍ਹਦੇ ਹੋਏ ਸਾਰੀਆਂ ਆਉਣਗੀਆਂ। ਬਹੁਤ ਸਾਰੇ ਜਿਹੜੇ ਨੇ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖਜ਼ਾਨੇ।